ਨੇ ਮਤਲਬ ਸੁਖਮਨ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਉਹਨਾਂ ਦਾ ਹੁਕਮ ਅਸੀਂ ਸਿਰ ਮੱਥੇ ਮੰਨਿਆ। ਇਸ ਕਰਕੇ ਅਸੀਂ ਭੁੱਖ ਹੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾ ਤੇ ਤੋੜੀ ਹੈ। ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ, ਇੰਨਾ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ। ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੰਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਜਿਹੜਾ ਦਸ ਮਾਰਚ ਤੇ ਮੋਰਚਾ ਲੱਗਾ ਵਾ, ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੂਗਾ?
ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਆਉਂਦਾ। ਜਦੋਂ ਕੋਈ ਸੰਗਤਾਂ 'ਚ ਕੋਈ ਹੋਊਗੀ ਫਿਰ ਗੱਲਬਾਤ ਫਿਰ ਅੱਗੇ ਵੇਖਿਆ ਜਾਊਗਾ।
ਕਮੇਟੀ ਚੱਲਦੀ ਹੈ ਜਦੋਂ ਤੱਕ।
ਸਿੰਘ ਅੱਜ ਦਾ ਜਿਹੜਾ ਇਕੱਠ ਆ, ਅ, ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਹੈ। ਉਹਦੇ ਪਿੱਛੇ ਦੋ ਤਿੰਨ ਕਾਰਨ ਸੀ। ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ। ਦੂਸਰੀ ਗੱਲ, ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ। ਤੇ ਤੀਜੀ ਗੱਲ, ਜਿਹੜੇ ਮੁੱਖ ਨੁਮਾਇੰਦੇ ਸੀ ਉਹਨਾਂ ਸਾਰਿਆਂ ਨੂੰ ਘਰਾਂ ਵਿੱਚ ਹਾਊਸ ਅਰੈਸਟ ਕਰ ਲਿਆ ਗਿਆ। ਸੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ, ਜਿਹੜੀ ਸਾਡੀ ਅਸੈਸਮੈਂਟ ਸੀ, ਅਸੀਂ ਸੋਚਦੇ ਸੀ ਕਿ ਪੰਦਰਾਂ ਸੌ ਤੋਂ ਦੋ ਹਜ਼ਾਰ ਬੰਦਾ ਜੇ ਆ ਜਾਵੇ ਤਾਂ ਅਸੀਂ ਸਫਲਤਾ ਗਿਣਾਂਗੇ, ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ, ਇਹਨੂੰ ਤਾਂ ਮੈਂ ਗੁਰੂ ਦੀ ਕਲਾ ਹੀ ਕਹਿ ਸਕਦਾ, ਜਿਹਦੇ ਵਿੱਚ ਸੱਚ ਜਾਣਿਓ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਹੈਗੀਆਂ। ਸਾਡੇ ਕੋਲ ਟਾਈਮ ਬਹੁਤ ਘੱਟ ਸੀ। ਅਸੀਂ ਦੋ ਤਿੰਨ ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ, ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ।
ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸਹਿਯੋਗ ਦਿੱਤਾ, ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਬਤੇ 'ਚ ਰਹਿਣਾ, ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ। ਔਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਅ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ। ਹੁਣ ਪਰਿਵਾਰਾਂ ਦੀ ਭੁੱਖ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂ ਗ੍ਰੰਥ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ। ਪਰ ਧਰਨਾ ਜਿਹੜਾ ਉਹਦੇ ਬਾਰੇ ਅਜੇ ਕੋਈ ਫੈਸਲਾ ਨਹੀਂ ਹੋਇਆ, ਉਹਦੇ ਬਾਰੇ ਸੰਗਤ ਨਾਲ ਵਿਚਾਰ ਕੀਤੀ ਜਾਊਗੀ। ਜਿਹੜੇ ਸਾਡੇ ਸਹਿਯੋਗੀ ਨੇ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਨਾਲ ਵਿਚਾਰ ਕਰਕੇ ਫਿਰ ਉਹ ਇੱਕ ਦੋ ਦਿਨ ਤੱਕ।
ਡਿਬਰੂਗੜ੍ਹ ਜ਼ਿਲ੍ਹੇ ਦੇ ਨੌਜਵਾਨ ਸੀ, ਉਹਨਾਂ ਦੀ ਭੁੱਖ ਹੜਤਾਲ ਚੱਲ ਰਹੀ ਹੈ, ਤੇ ਜਿਉਂ ਕਿਉਂ ਹੈ?
ਵੇਖੋ, ਅਕਾਲ ਤਖਤ ਸਾਹਿਬ ਸਭ ਤੋਂ ਅਹਿਮ ਨੇ, ਸਰਵਉੱਚ ਨੇ, ਮੀਰੀ ਪੀਰੀ ਦੇ ਸਾਡੇ ਉਹ ਮਰਕਜ਼ ਨੇ। ਸੋ ਜੇ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਹੈ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ ਪਾਬੰਦ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਆਕੀ ਨਹੀਂ ਹੈ, ਪਰ ਇਹਦੇ 'ਚ ਜੋ ਵੀ ਸਿੰਘ ਸਾਹਿਬਾਨ ਫੈਸਲਾ ਲੈਣਗੇ ਉਹਦੇ ਉੱਪਰ ਜਿਹੜੇ ਫੁੱਲ ਚੜਾਏ ਜਾਣਗੇ।
ਪਾਤਸ਼ਾਹ ਦਾ ਅਸੀਂ ਕੋਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ, ਅਸੀਂ ਪੱਚੀ ਦਿਨ ਹੋ ਗਏ ਤਕਰੀਬਨ, ਉਹਨਾਂ ਨੇ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਦੇ ਕੇ ਰੱਖਿਆ, ਸਾਨੂੰ ਕੋਈ ਇਹੋ ਜਿਹੀ ਤਕਲੀਫ ਨਹੀਂ ਹੋਣ ਦਿੱਤੀ। ਅਤੇ ਅਸੀਂ ਸੰਗਤ ਦਾ ਫੈਸਲਾ ਅਤੇ ਅਸੀਂ ਅਕਾਲ ਤਖਤ ਨੂੰ ਤਾਂ ਪਹਿਲਾਂ ਹੀ ਸਮਰਪਿਤ ਹਾਂ। ਉਹਨਾਂ ਦਾ ਜੋ ਕਮੇਟੀ ਨੇ ਜਾਂ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਹਦੇ ਅਕੋਰਡਿੰਗ ਅੱਜ ਭੁੱਖ ਹੜਤਾਲ ਖੋਲ੍ਹ ਲਈ ਹੈ। ਅਤੇ ਅਸੀਂ ਇਹ ਸਾਰੀ ਸੰਗਤਾਂ ਦੇ ਵੀ, ਸਾਰੇ ਜਥੇਦਾਰ ਸਾਹਿਬ ਦੇ ਵੀ, ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦੀ।
ਤੇ ਮੋਰਚਾ ਜਿਉਂ ਤਿਉਂ ਚੱਲਦਾ ਰਹੂਗਾ ਕਿ ਮੋਰਚੇ ਤੇ?
ਹਾਂ, ਨਹੀਂ, ਮੋਰਚਾ ਜੇ ਸ- ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਕਿਹਾ ਗਿਆ ਵਾ, ਅਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਆਊਗਾ ਉਸ ਹਿਸਾਬ ਨਾਲ ਫਿਰ ਅੱਗੇ।
ਤੇ ਜਿਹੜੇ ਡਿਬਰੂਗੜ੍ਹ ਜ਼ਿਲ੍ਹੇ ਦੇ ਬੰਦ ਨੌਜਵਾਨ ਆ, ਉਹਨਾਂ ਵੱਲੋਂ ਵੀ ਕੀ ਅੱਜ ਭੁੱਖ ਹੜਤਾਲ ਭੇਜੇ ਗਏ ਜਾਂ?
ਨਹੀਂ, ਉਹਨਾਂ ਵਾਸਤੇ ਜਥੇਦਾਰ ਸਾਹਿਬ ਕੋਈ ਭੇਜਣਗੇ ਸੰਦੇਸ਼ ਉੱਥੇ ਕਿਸੇ ਗੁਰਸਿੱਖ ਬੰਦਿਆਂ ਨੂੰ ਦੇ ਕੇ, ਉਹ ਫਿਰ ਉਹ ਸਾਨੂੰ ਉਮੀਦ ਹੈ ਕਿ ਉਹ ਜ- ਇਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨਗੇ।
ਵਾਹਿਗੁਰੂ ਖਾਲਸਾ।